ਪੰਜਾਬ ਪੁਲਿਸ ਜ਼ਿਲ੍ਹਾ ਰੂਪਨਗਰ ਵੱਲੋਂ ਇੱਕ ਮਿੰਨੀ ਮੈਰਾਥਨ ਕੀਤੀ ਜਾ ਰਹੀ ਹੈ ਜੀ ਨਸ਼ਿਆਂ ਦੇ ਖਿਲਾਫ। ਸੋ ਨਸ਼ਾ ਸਾਡੇ ਸਮਾਜ ਦਾ ਬਹੁਤ ਵੱਡਾ ਕੋਹੜ ਹੈ। ਇਸ ਕੋਹੜ ਨੂੰ ਖਤਮ ਕਰਨ ਲਈ ਇਹ ਪੰਜਾਬ ਪੁਲਿਸ ਦਾ ਬਹੁਤ ਅੱਛਾ ਉਪਰਾਲਾ ਹੈ, ਜਿਹੜਾ ਪੰਜ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਵਿਖੇ ਮਿੰਨੀ ਮੈਰਾਥਨ ਹੋ ਰਹੀ ਹੈ।
ਪੰਜ ਤਰੀਕ ਨੂੰ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਵਿਖੇ ਮਿਨੀ ਮੈਰਾਥਨ ਦਾ ਆਯੋਜਨ ਕੀਤਾ ਗਿਆ ਹੈਗਾ। ਮੈਂ ਆਪ ਜੀ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਤੁਸੀਂ ਇਹਦੇ 'ਚ ਹਿੱਸਾ ਲਵੋ।
ਸਾਰੇ ਰੋਪੜ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਅੱਜ ਬਹੁਤ ਖੁਸ਼ੀ ਤੇ ਮਾਣ ਹੈਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਮਿੰਨੀ ਮੈਰਾਥਨ ਪੰਜ ਫਰਵਰੀ ਨੂੰ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਵਿੱਚੋਂ ਸ਼ੁਰੂ ਕੀਤੀ ਜਾ ਰਹੀ ਹੈਗੀ।
ਪੰਜਾਬ ਪੁਲਿਸ ਰੂਪਨਗਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਜਾ ਰਹੀ ਹੈ। ਸੋ ਪੰਜ ਫਰਵਰੀ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਦੇ ਵਿੱਚ ਮਿੰਨੀ ਮੈਰਾਥਨ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਔਰ ਡੀਜੀਪੀ ਸਾਹਿਬ ਦੇ ਦ- ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਆਪਾਂ ਲਗਾਤਾਰ ਐਂਟੀ ਡਰੱਗ ਕੈਂਪੇਨ ਕਰ ਰਹੇ ਹੈਗੇ ਆ, ਉਸੇ ਸਿਲਸਿਲੇ ਵਿੱਚ ਪੰਜ ਤਰੀਕ ਨੂੰ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਵਿਖੇ ਮਿਨੀ ਮੈਰਾਥਨ ਦਾ ਆਯੋਜਨ ਕੀਤਾ ਗਿਆ ਹੈਗਾ। ਮੈਂ ਆਪ ਜੀ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਤੁਸੀਂ ਇਹਦੇ 'ਚ ਹਿੱਸਾ ਲਵੋ, ਤਾਂ ਜੋ ਆਪਾਂ ਲੋਕਾਂ ਵਿੱਚ ਇੱਕ ਜਿਹੜਾ ਮੈਸੇਜ ਹੈਗਾ ਉਹਨੂੰ ਪਹੁੰਚਾ ਸਕੀਏ ਕਿ ਨਸ਼ਿਆਂ ਦੇ ਖਿਲਾਫ ਰਹਿਣਾ ਹੈਗਾ, ਨਸ਼ਿਆਂ ਤੋਂ ਲੜਨਾ ਹੈਗਾ ਔਰ ਪੰਜਾਬ ਪੁਲਿਸ ਦਾ ਨਾਲ ਹੋ ਕਰਕੇ ਸਾਥ ਦੇਣਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਸ਼ਿਵਿੰਦਰ ਮਹਲ। ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਰੂਰੀ ਸੂਚਨਾ ਦੇਣ ਜਾ ਰਿਹਾ ਹਾਂ, ਉਹ ਇਹ ਕਿ ਪੰਜਾਬ ਪੁਲਿਸ ਰੂਪਨਗਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਜਾ ਰਹੀ ਹੈ। ਸੋ ਪੰਜ ਫਰਵਰੀ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਦੇ ਵਿੱਚ ਮਿੰਨੀ ਮੈਰਾਥਨ ਕੀਤੀ ਜਾ ਰਹੀ ਹੈ। ਇਹ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਰੂਪਨਗਰ ਦਾ ਬਹੁਤ ਵੱਡਾ ਉਪਰਾਲਾ ਹੈ। ਸੋ ਆਓ ਆਪਾਂ ਸਾਰੇ ਮਿਲ ਜੁਲ ਕੇ ਇਸ ਉਪਰਾਲੇ ਦੇ ਵਿੱਚ ਸ਼ਾਮਲ ਹੋਈਏ ਤੇ ਪੰਜਾਬ ਪੁਲਿਸ ਰੂਪਨਗਰ ਨੂੰ ਸਹਿਯੋਗ ਕਰੀਏ।
ਸਾਰੇ ਰੋਪੜ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਅੱਜ ਬਹੁਤ ਖੁਸ਼ੀ ਤੇ ਮਾਣ ਹੈਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਮਿੰਨੀ ਮੈਰਾਥਨ ਪੰਜ ਫਰਵਰੀ ਨੂੰ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਵਿੱਚੋਂ ਸ਼ੁਰੂ ਕੀਤੀ ਜਾ ਰਹੀ ਹੈਗੀ ਤੇ ਮੈਨੂੰ ਬਹੁਤ ਖੁਸ਼ੀ ਹੈਗੀ ਆਪ ਜੀ ਦੇ ਨਾਲ ਇਹ ਸਾਂਝਾ ਕਰਦੇ ਹੋਏ ਕਿ ਸਾਰੇ ਵਾਸੀ ਇਹਦੇ 'ਚ ਸਾਰਿਆਂ ਨੂੰ ਪਾਰਟਿਸਿਪੇਟ ਕਰਨ ਵਾਸਤੇ ਮੈਂ ਖੁੱਲ੍ਹਾ ਸੱਦਾ ਦਿੰਦੀ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਸਾਰੇ ਲੋਕੀ ਇਹਦੇ 'ਚ ਵੱਧ ਚੜ੍ਹ ਕੇ ਪਾਰਟਿਸਿਪੇਟ ਵੀ ਕਰਨਗੇ ਤੇ ਜਿਹੜੇ ਪਾਰਟਿਸਿਪੇਟ ਨਹੀਂ ਕਰ ਸਕ- ਸਕਦੇ ਉਹ ਰਸਤੇ 'ਚ ਉਹਨਾਂ ਦਾ ਸਹਿਯੋਗ ਵੀ ਕਰਨਗੇ। ਇਹ ਜੇ ਇਹੋ ਜਿਹੇ ਦੇ ਇਵੈਂਟਸ ਕਰਕੇ ਦੋ ਤਰੀਕੇ ਦੇ ਫਾਇਦੇ ਹੁੰਦੇ ਹੈਗੇ, ਜਿੱਥੇ ਆਪਾਂ ਨਸ਼ਿਆਂ ਦੇ ਖਿਲਾਫ ਇੱਕ ਲੜਾਈ ਕਰ ਰਹੇ ਹਾਂ ਜੋ ਆਪਣੇ ਸੁਸਾਇਟੀ ਨੂੰ ਖਰਾਬ ਕਰਦੀ ਜਾ ਰਹੀ ਹੈ, ਆਪਣੇ ਆਉਣ ਵਾਲੇ ਫਿਊਚਰ ਤੇ ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਇੱਕ ਬਹੁਤ ਵੱਡੀ ਪ੍ਰੋਬਲਮ ਬਣਦੀ ਜਾ ਰਹੀ ਹੈ। ਉਹਦੇ ਨਾਲ ਹੀ ਨਾਲ ਅਵੇਅਰਨੈਸ ਤਾਂ ਹੁੰਦੀ ਹੀ ਹੈਗੀ, ਬਟ ਕੋਈ ਵੀ ਫਿਜ਼ੀਕਲ ਐਕਟੀਵਿਟੀ ਕਰਨ ਕਰਨ ਕਰਕੇ ਜਿੱਥੇ ਆਪਾਂ ਫਿਜ਼ੀਕਲੀ ਸਟਰੋਂਗ ਹੁੰਦੇ ਹਾਂ, ਉੱਥੇ ਹੀ ਮੈਂਟਲੀ ਵੀ ਬਹੁਤ ਸਟਰੋਂਗ ਹੁੰਦੇ ਹਾਂ। ਤੇ ਅਮੂਮਨ ਦੇਖਿਆ ਗਿਆ ਹੈਗਾ ਕਿ ਨਸ਼ੇ ਦੀ ਜਿਹੜੀ ਦਿੱਕਤ ਹੈਗੀ ਉਹ ਮੈਂਟਲ ਵੀਕਨੈਸ ਨੂੰ ਦਿਖਾਉਂਦੀ ਹੈਗੀ ਕਿ ਆਪਾਂ ਕਿਸੇ ਪਰੇਸ਼ਾਨੀ ਚ ਆ ਕੇ ਜਾਂ ਕਿਸੇ ਵੀ ਤਰੀਕੇ ਨਾਲ ਹਤਾਸ਼ ਹੋ ਕੇ ਇਸ ਦੇ ਆਦੀ ਬਣ ਜਾਂਦੇ ਹਾਂ। ਤਾਂ ਇਹੋ ਜਿਹੇ ਦੇ ਇਵੈਂਟ ਕਰਕੇ ਜਿੱਥੇ ਇੱਕ ਸੁਸਾਇਟੀ ਵੱਲੋਂ ਇੱਕ ਮੂਵਮੈਂਟ ਜਿਹਾ ਸ਼ੁਰੂ ਹੁੰਦਾ ਹੈਗਾ, ਇੱਕ ਸਭ ਦੇ ਪਾਰਟਿਸਿਪੇਸ਼ਨ ਕਰਕੇ ਇੱਕ ਵੇਵ ਵੀ ਚੱਲਦੀ ਹੈਗੀ ਕਿ ਜੀ ਸਾਰੇ ਇਸ ਬੁਰਾਈ ਦੇ ਖਿਲਾਫ ਇਕਜੁੱਟ ਖੜੇ ਹਾਂ ਤੇ ਮੈਨੂੰ ਉਮੀਦ ਹੈਗੀ ਕਿ ਰੋਪੜ ਵਿੱਚ ਆਪਾਂ ਇਦਾਂ ਹੀ ਪ੍ਰੋਗਰਾਮਸ ਕਰਦੇ ਰਹਾਂਗੇ ਤੇ ਜਿੰਨਾ ਪਾਰਟਿਸਿਪੇਸ਼ਨ ਆਊਗਾ, ਉਸ ਤੋਂ ਇੱਕ ਪੋਜ਼ਿਟਿਵ ਮੈਸੇਜ ਵੀ ਜਾਂਦਾ ਹੈਗਾ ਤੇ ਨਾਲ ਹੀ ਨਾਲ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹਾ ਦੀ ਜਿਹੜੇ ਸੋਸ਼ਲ ਡਿਲੇਮਾ, ਸੋਸ਼ਲ ਟੈਬੂਜ਼ ਹੈਗੇ, ਉਹਨਾਂ ਨੂੰ ਮਿਲ ਕੇ ਫਾਈਟ ਵੀ ਕਰਾਂਗੇ ਤੇ ਆਪਣੇ ਯੂਥ ਤੇ ਆਪਣੇ ਫਿਊਚਰ ਨੂੰ ਬਚਾ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਲਕੀਤ ਰੌਣੀ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ ਜੀ। ਪੰਜਾਬ ਪੁਲਿਸ ਜ਼ਿਲ੍ਹਾ ਰੂਪਨਗਰ ਵੱਲੋਂ ਇੱਕ ਮਿੰਨੀ ਮੈਰਾਥਨ ਕੀਤੀ ਜਾ ਰਹੀ ਹੈ ਜੀ ਨਸ਼ਿਆਂ ਦੇ ਖਿਲਾਫ। ਸੋ ਨਸ਼ਾ ਸਾਡੇ ਸਮਾਜ ਦਾ ਬਹੁਤ ਵੱਡਾ ਕੋਹੜ ਹੈ। ਇਸ ਕੋਹੜ ਨੂੰ ਖਤਮ ਕਰਨ ਲਈ ਇਹ ਪੰਜਾਬ ਪੁਲਿਸ ਦਾ ਬਹੁਤ ਅੱਛਾ ਉਪਰਾਲਾ ਹੈ, ਜਿਹੜਾ ਪੰਜ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਵਿਖੇ ਮਿੰਨੀ ਮੈਰਾਥਨ ਹੋ ਰਹੀ ਹੈ। ਸੋ ਇਸ ਮੈਰਾਥਨ ਵਿੱਚ ਆਪਾਂ ਹਿੱਸਾ ਲਈਏ, ਪੰਜਾਬ ਪੁਲਿਸ ਦਾ ਸਹਿਯੋਗ ਕਰੀਏ ਤੇ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਆਪੋ ਆਪਣੇ ਉਪਰਾਲੇ ਕਰਕੇ ਇੱਕ ਯੋਗਦਾਨ ਪਾਈਏ ਤਾਂ ਕਿ ਸਾਡਾ ਸਮਾਜ ਚੰਗਾ ਹੋ ਸਕੇ। ਸੋ ਜੀ, ਪੰਜ ਫਰਵਰੀ ਨੂੰ ਸਵੇਰੇ ਛੇ ਵਜੇ ਆਪਾਂ ਨੇ ਨਹਿਰੂ ਸਟੇਡੀਅਮ ਵਿਖੇ ਪਹੁੰਚ ਕੇ ਇਸ ਮਿੰਨੀ ਮੈਰਾਥਨ ਵਿੱਚ ਹਿੱਸਾ ਲੈਣਾ ਹੈ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਜ਼ਿਲ੍ਹਾ ਰੂਪਨਗਰ ਹੈ, ਉਹਦਾ ਸਹਿਯੋਗ ਕਰਨਾ ਹੈ। ਤੁਹਾਡਾ ਸਾਰਿਆਂ ਦਾ ਇੰਤਜ਼ਾਰ ਰਹੇਗਾ, ਅਸੀਂ ਵੀ ਆਵਾਂਗੇ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।